ਧਰਮ ਦੇ ਚਾਰ ਪੈਰ ਮੰਨੇ ਆ, ਰਾਜੇ, ਤੀਰਥ, ਪੰਡਤ ਤੇ ਸਾਧੂ। ਇਹਨਾਂ ਚੌਹਾਂ ਦੇ ਅੰਦਰ ਕਮਜ਼ੋਰੀਆਂ ਆ ਚੁੱਕੀਆਂ ਸੀ। ਮੇਰੇ ਸਾਹਿਬ ਫਰਮਾਨ ਕਰਦੇ ਆ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕੱਢ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕੈ ਚੜਿਆ। ਕਹਿੰਦੇ ਜਿਹੜੇ ਕਿਸਾ ਰਾਜੇ ਸਨ, ਜਿੱਥੇ ਉਹਨਾਂ ਨੇ ਪਰਜਾ ਦੀ ਰਾਖੀ ਕਰਨੀ ਸੀ, ਰਾਜੇ ਕਸਾਈ ਬਣ ਗਏ। ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਕੌਣ ਬਚਾਏਗਾ? ਜੇ ਰਾਖਾ ਹੀ ਘਰ ਨੂੰ ਤੋੜ ਕੇ ਚੋਰੀ ਕਰਨ ਲੱਗ ਪਵੇ, ਘਰ ਨੂੰ ਕੌਣ ਬਚਾਏਗਾ? ਰਾਜੇ ਸ਼ੀਂਹ ਮੁਕੱਦਮ ਕੁੱਤੇ। ਜਿਹੜੇ ਰਾਜੇ ਸੀ ਉਹ ਦਰਿੰਦੇ ਹੋ ਗਏ ਤੇ ਉਹਦੇ ਜਿਹੜੇ ਕਰਿੰਦੇ ਸੀ ਉਹਨਾਂ ਦੇ ਉੱਤੇ ਵੀ ਅਸਰ ਐਸਾ ਹੋ ਗਿਆ, ਵੱਢ ਖਾਣੇ। ਰਾਜੇ ਦਾ ਅਸਰ ਹੀ ਹੁੰਦਾ ਵਜ਼ੀਰਾਂ ਤੇ ਮੰਤਰੀਆਂ ਤੇ। ਜਿਹੜਾ ਧਰਮ ਹੈ ਖੰਭ ਲਾ ਕੇ ਉੱਡ ਗਿਆ। ਇਹ ਜਿਹੜੀ ਧਰਤੀ ਹੈ ਇਹ ਧਰਮ ਦੇ ਸਹਾਰੇ ਖੜੀ ਹੈ। ਇੱਕ ਵਾਰ ਦਸਮ ਪਾਤਸ਼ਾਹ ਮਹਾਰਾਜ ਜੀ ਸੰਗਤਾਂ 'ਚ ਬੈਠੇ ਬਚਨ ਕੀਤਾ ਕਿ ਧਰਤੀ ਕਿਸ ਦੇ ਸਹਾਰੇ ਖੜੀ ਹੈ? ਕਿਸੇ ਨੇ ਕਿਹਾ ਕਿ ਬੈਲ ਨੇ ਸਿੰਗਾਂ ਤੇ ਚੱਕੀ ਹੈ, ਕਿਸੇ ਨੇ ਕਿਹਾ ਕਿ ਕੱਛੂ ਨੇ ਪਿੱਠ ਤੇ ਚੱਕੀ ਹੈ, ਕਿਸੇ ਨੇ ਕਿਹਾ ਕਿ ਸ਼ੇਸ਼ ਨਾਗ ਨੇ ਚੱਕੀ ਹੈ। ਜਿਵੇਂ ਜਿਵੇਂ ਕਿਸੇ ਨੇ ਸੁਣਿਆ ਸੀ ਉਵੇਂ ਹੀ ਕਿਹਾ। ਅੱਜ ਵੀ ਬਹੁਤ ਸਾਰੇ ਲੋਕ ਜਿਹੜੇ ਗਿਆਨ ਤੋਂ ਹੀਣੇ ਆ ਇਸ ਤਰ੍ਹਾਂ ਹੀ ਮੰਨਦੇ ਆ। ਅੱਜ ਤੋਂ ਸੱਠ ਸਾਲ ਸੱਤਰ ਸਾਲ ਦੇ ਦਰਮਿਆਨ ਵੀ ਦਾਸ ਨੇ ਦੇਖਿਆ ਬਚਪਨ ਵਿੱਚ, ਜਦ ਕਿਤੇ ਭੁਚਾਲ ਆਉਂਦਾ ਸੀ ਤੇ ਕਹਿੰਦੇ ਸੀ ਕਿ ਜਦੋਂ ਬੈਲ ਥੱਕ ਜਾਂਦਾ ਉਹ ਇੱਕ ਸਿੰਗ ਤੋਂ ਦੂਸਰੇ ਸਿੰਗ ਤੇ ਧਰਤੀ ਕਰਦਾ। ਐਸੀ ਅਗਿਆਨਤਾ ਸੀ, ਅੱਜ ਵੀ ਹੈ।
ਮੇਰੇ ਦਸਮ ਪਾਤਸ਼ਾਹ ਕਹਿੰਦੇ, ਪ੍ਰੇਮੀਓ, ਜੇ ਤੁਹਾਡੀ ਗੱਲ ਮੰਨਦੇ ਆ ਕਿ ਬੈਲ ਨੇ ਸਿੰਗਾਂ ਤੇ ਧਰਤੀ ਚੱਕੀ ਹੈ, ਸ਼ੇਸ਼ਨਾਗ ਨੇ ਚੱਕੀ ਹੈ, ਕੱਛੂ ਨੇ ਪਿੱਠ ਤੇ ਚੱਕੀ ਹੈ, ਉਹ ਧਰਤੀ ਨੂੰ ਚੱਕ ਕੇ ਕਿਹੜੀ ਚੀਜ਼ ਤੇ ਖੜੇ ਨੇ? ਕੋਈ ਵੀ ਜਵਾਬ ਨਹੀਂ, ਸਭ ਚੁੱਪ ਕਰ ਗਏ। ਸਾਹਿਬ ਕਹਿੰਦੇ ਨਾਂ ਅੱਡ ਅੱਡ ਰੱਖ ਲਏ, ਪਰ ਅਸਲੀ ਨਾਮ ਹੈ ਉਸ ਦਾ ਧਰਮ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਤੇ ਮਹਾਰਾਜ ਕਹਿੰਦੇ ਧਰਮ ਖੰਭ ਲਾ ਕੇ ਉੱਡ ਗਿਆ, ਕਲ ਕਾਤੀ ਰਾਜੇ ਕਸਾਈ। ਬਾਬਰ ਵਰਗੇ ਰਾਜੇ, ਕਾਰੂ ਬਾਦਸ਼ਾਹ ਰਾਜੇ, ਅਨੇਕ ਰਾਜੇ ਜਿਹੜੇ ਸਨ ਜਿਨ੍ਹਾਂ ਨੇ ਕਸਾਈਆਂ ਵਾਲੇ ਰੂਪ ਧਾਰਨ ਕੀਤੇ ਹੋਏ ਸੀ। ਧਰਮ ਨਾਂ ਦੀ ਚੀਜ਼ ਨਹੀਂ ਦਿਸਦੀ। ਜਿਵੇਂ ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਮੱਸਿਆ ਵਾਲੀ ਰਾਤ ਨੂੰ ਜਿਵੇਂ ਚੰਦ ਨਜ਼ਰ ਨਹੀਂ ਆਉਂਦਾ, ਜਿੱਥੇ ਮੱਸਿਆ ਹੋਵੇ ਉਸ ਦਿਨ ਸਾਰੀ ਰਾਤ ਹਨੇਰੀ ਹੁੰਦੀ ਹੈ। ਅਗਿਆਨ ਰੂਪੀ ਅੰਧਕਾਰ ਇੰਨਾ ਛਾ ਗਿਆ ਕਿ ਸੱਚ ਰੂਪੀ ਚੰਦ ਜਿਹੜਾ ਸੀ ਨਜ਼ਰ ਨਹੀਂ ਸੀ ਆ ਰਿਹਾ। ਸੋ ਇਹ ਹਾਲਤ ਜਿਹੜੀ ਸੀ ਰਾਜਿਆਂ ਦੀ ਸੀ, ਕੋਹ ਕੋਹ ਕੇ ਪਰਜਾ ਨੂੰ ਮਾਰਦੇ ਸਨ। ਰੱਬ ਦੇ ਬੰਦਿਆਂ ਨੂੰ ਮਾਰਨਾ ਵੀ ਉਹ ਪੁੰਨ ਸਮਝਦੇ ਸੀ।